ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਆਪਣੀ ਇੱਕ ਹੋਰ ਵੀਡੀਓ 'ਚ।
ਅਰੇ ਉੱਧਰ ਵੀ ਥੋੜੀ ਹੋਣਗੇ।
ਤੇ ਅੱਜ ਆਪਾਂ ਆਏ ਹੋਏ ਹਾਂ ਲੈ ਕੇ ਮੰਡੀ ਦੇ ਵਿੱਚ ਜੀਰੀ
ਆ ਇੱਧਰ ਆਪਣੇ ਰਾਮ ਮਾਜਰੇ ਅੱਗੇ ਅੱਗੇ ਸ਼ਮਸ਼ਾਨ ਘਾਟ ਵਾਲੇ ਰਾਹ ਨੂੰ, ਨਾਗਲ ਤੋਂ ਸਿੱਧਾ ਨਹਿਰੇ ਨਹਿਰ।
ਸਰਬਜੀਤ ਸਿੰਘ ਦੇ ਨਾਲ। ਤੇ ਇੱਧਰ ਬੈਠਾ ਬਾਈ ਆਪਣਾ ਫੋਨ ਤੇ ਲੱਗਾ ਹੋਇਆ ਮਸਤ। ਅੰਦਰ ਪਏ ਸੀਗੇ ਲੰਮੇ, ਮੌਸਮ ਹੋਇਆ ਖਰਾਬ ਤੇ ਟਰਾਲੀਆਂ ਆਪਾਂ ਲਾਈਆਂ ਨਹੀਂ।
ਮੈਂ ਵੇਖਦਾ।
ਪੁੱਛ ਜੇ ਲਾਉਂਦਾ ਤੇ ਫਿਰ ਲਾਈਏ। ਦਿਖਾਉਣੇ ਤੁਹਾਨੂੰ ਬਾਹਰ ਦਾ ਮੌਸਮ, ਮੰਡੀ ਦੇ ਹਾਲ ਤੇ ਆਪਣੀ ਖਲੋਤੀ ਟਰਾਲੀ ਆਹ। ਮੌਸਮ ਖਰਾਬ ਹੈ, ਛਿੱਕ ਕਣਮਣ ਹੁੰਦੀ ਹੈ, ਇਸ ਕਰਕੇ ਲਾਈ ਨਹੀਂ ਟਰਾਲੀ। ਮੈਂ ਦੇਖ ਲਈ, ਸ਼ੈੱਡਾਂ ਥੱਲੇ ਜਗ੍ਹਾ ਨਹੀਂ ਹੈਗੀ ਉਰੇ, ਸ਼ੈੱਡ ਪੂਰੇ ਫੁੱਲ ਹੋਏ ਲੱਤੇ ਆ। ਹਾਂਜੀ, ਕੀ ਸਲਾਹ ਵਾ? ਦੇਖ ਸਕਦੇ ਹੋ ਮੰਡੀ ਦੇ ਹਾਲਾਤ।
ਸਾਹਮਣੇ
ਇਦਾਂ ਮਿਲੋ ਸਰਬਜੀਤ ਸਿੰਘ ਨੂੰ। ਕੀ ਹਾਲ ਆ ਵੀਰੇ?
ਬਹੁਤ ਬੁਰਾ ਹਾਲ ਹੈ ਵੀਰੇ, ਟਰਾਲੀਆਂ ਲੱਦੀਆਂ, ਜਗ੍ਹਾ ਮਿਲ ਨਹੀਂ ਰਹੀ, ਟਰਾਲੀਆਂ ਲੱਦੀਆਂ ਖੜੀਆਂ ਨੇ।
ਕਿਤੇ ਜਗ੍ਹਾ ਨਹੀਂ ਮਿਲ ਰਹੀ, ਸ਼ੈੱਡ ਦੀ ਬੁਕਿੰਗ ਆਈ ਦੇਖੋ।
ਮੌਸਮ ਖਰਾਬ ਹੈ, ਇੰਤਜ਼ਾਰ ਕੀਤਾ ਜਾ ਰਿਹਾ ਹੈ ਵੀ ਟਰਾਲੀ ਕਦੋਂ ਉਤਰੂਗੀ। ਪਿੰਡ ਵੀ ਜਾਣਾ, ਪੱਠਾ ਦੱਥਾ ਵੀ ਵੱਢਣਾ।
ਫੇਰ ਹੁਣ ਫਿਰ ਕੀ ਕਰੀਏ ਹੁਣ?
ਬੈਠੇ ਅਰਮਾਨਦਾਰੀ ਨਾਲ
ਤੇਰੇ ਪੱਠੇ ਦੱਥੇ ਦੇ ਚੱਕਰ 'ਚ ਹੁਣ ਝੋਨਾ ਭੇਜ ਲਈਏ।
ਨਹੀਂ ਕੋਈ ਜਗ੍ਹਾ ਤੋਂ ਪੈਣਾ ਹੈ, ਅਰਮਾਨ ਨਾਲ ਟਰਾਲੀਆਂ ਤੇ ਵੀਰੇ ਅੰਦਰ ਜਗ੍ਹਾ ਵਾਧੂ ਆ, ਸੌ ਲਾਲੇ ਨੂੰ ਕਹਿੰਦੇ ਰੋਟੀਆਂ
ਪੂਰਾ ਗਹਿਰਾ ਹੋਇਆ ਬੱਦਲ ਹਨਾ। ਲੈ ਆ ਗਈਆਂ ਫੇਰ ਕਣੀਆਂ,
ਲਿਆਓ, ਖਾਓ ਤੇ ਸੌ ਜਾਓ।
ਲੈ ਆ ਗਈਆਂ ਫੇਰ।
ਬਈ ਆ ਇਹ ਜੀ ਆ ਲੈ ਜਾਈਏ ਟਰਾਲਾ ਹੈਂ
ਇਹ ਕਿੰਨੇ ਕਿੱਲਿਆਂ ਦਾ ਮਾਲ ਲਿਆ ਹੋਊਗਾ ਟਰਾਲਾ?
ਇਹ
ਹਾਂ
ਲਾ ਲਾ ਵੀ ਉਹ ਚੌਦਾਂ ਸੱਤ ਦਾ ਕਣਕ ਲਿਆਉਂਦਾ ਉਹ ਪੰਜ ਛੇ ਕਿੱਲਿਆਂ ਦੀ।
ਹਾਂ ਹਾਂਜੀ, ਕੈਥਲ ਤੋਂ ਸਿੱਧਾ ਆ ਗਏ ਆਪਾਂ ਘਰ, ਡੀਜ਼ਲ ਡੂਜ਼ਲ ਭਰਾ ਲਿਆਏ ਸੀਗੇ ਤੇ ਉਸ ਤੋਂ ਬਾਅਦ ਆਪਣੇ ਵੱਡੇ ਤਿੰਨ ਕੁ ਕਿੱਲੇ ਬਾਕੀ ਚੱਲ ਰਹੀ ਆ। ਸਾਹਮਣੇ ਦੇਖ ਸਕਦੇ ਹੋ ਤੁਸੀਂ ਮੇਰੇ ਬੈਕ ਸਾਈਡ। ਬਾਕੀ ਟਾਈਮ ਨਹੀਂ ਲੱਗਦਾ ਬਲੌਗ ਬਣਾਉਣ ਦਾ, ਬੰਨੇ ਵੜਨੇ ਪੈਂਦੇ। ਕਾਹਦੀ ਆਵਾਜ਼ ਯਾਰ, ਡਿੱਗੇ ਚ ਕਾਹਦਾ ਡਿੱਗੇ ਚ ਵੱਢਣਾ ਜੀ, ਬੁਰਾ ਹਾਲ ਆ, ਬਾਹਰ ਡਿੱਗ ਪੈਂਦੀ ਆ ਯਾਰ। ਕਿਆ ਬਿਮਾਰੀ ਨਵੀਂ ਆਈ ਹੈ ਦੇਖੋ, ਮੈਂ ਦਿਖਾਉਣਾ ਤੁਹਾਨੂੰ। ਆਹ ਪਤਾ ਨਹੀਂ ਬਲਾਸਟ ਨਵੀਂ ਝੋਨੇ 'ਚ ਇੱਕ ਦੋ ਧੋੜੀਆਂ ਤੇ ਆਪਣੇ ਦਿਖੀ ਯਾਰ ਕੀ। ਬਾਕੀ ਚੱਲਦੇ ਆ ਹੁਣ ਮਗਰ। ਝੋਨਾ ਵੈਸੇ ਕੱਢਦਾ ਸੀਗਾ ਜੀ ਦੋ ਤਿੰਨ ਦਿਨ ਹਾਲੀ, ਪਰ ਡਰਾਉਂਦਾ ਭਰਾਵਾ, ਠੇਕੇ ਭਰੇ ਆ, ਕਿੱਥੋਂ ਪੂਰੇ ਕਰਾਂਗੇ ਜੇ ਪੈ ਗਿਆ ਰੇਟ, ਅੱਗੇ ਨਹੀਂ ਹੈਗਾ ਇਹਦਾ। ਬਾਕੀ ਡਿੱਗੇ 'ਚ ਬੁਰਾ ਹਾਲ ਆ, ਕਾਹਦੀ ਮਸ਼ੀਨ ਚਲਾਉਣੀ, ਬਸ ਇੱਕ ਧੱਕਾ ਟਾਈਮ ਨੂੰ ਦੇਣ ਵਾਲੀ ਗੱਲ ਆ।
ਧੱਕੇ ਨਾਲ ਰਹਿ ਜਾਂਦਾ ਥੱਲੇ ਡਿੱਗਿਆ। ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕਰਦਾ ਵੀ ਨਾ ਰਵੇ, ਫਿਰ ਵੀ ਕਿਤੇ ਨਾ ਕਿਤੇ ਟਾਹਣੀ ਤੇ ਰਹਿ ਜਾਂਦੀ ਹੈ ਜੀ। ਇਹ 'ਚ ਡਰਾਈਵਰ ਦੀ ਕੋਈ ਗਲਤੀ ਨਹੀਂ। ਦੇਖ ਸਕਦੇ ਤੁਸੀਂ ਬੱਦਲਵਾਈ ਬੜਾ ਗਾੜਾ ਹੋ ਗਿਆ ਯਾਰ, ਫਿਰ ਵੀ ਚਲੋ ਟਲ ਗਿਆ ਕੁਛ, ਨਹੀਂ ਤਾਂ ਲੱਗਦਾ ਨਹੀਂ ਯਾਰ ਕਿ ਵੀ ਟਲ ਜੇ। ਉਧਰ ਆਪਾਂ ਇਕੱਲੇ ਸੀਗੇ ਤੇ ਸਰਬਜੀਤ ਨੂੰ ਬੁਲਾ ਲਿਆ ਸੀ ਆਪਾਂ, ਬਈ ਆ ਆ ਮਾੜਾ ਜਿਹਾ ਹੱਥ ਲਵਾ, ਐ ਨਹੀਂ ਚੱਲਣਾ ਕੰਮ। ਲੇਬਰ ਬੜੀ ਆ ਜਾਂਦੀ ਆ। ਇੱਕ ਗੱਲ ਮੰਨ ਮੇਰੀ, ਜਿੰਨਾ ਚਿਰ ਤੇ ਮਸ਼ੀਨ ਚੱਲਦੀ ਆ, ਆ ਬੰਗਲਿਆਂ ਨੂੰ ਵੀ ਟਿਕਾਈ ਨਹੀਂ ਹੈਗੀ। ਮਸ਼ੀਨ ਵੱਢ ਕੇ ਇੱਕ ਕਿੱਲੇ ਤੇ ਜਿਵੇਂ ਮਗਰੇ ਆਪਣੇ ਖਿਲਾਰ ਲਾ, ਇਹ ਵੀ ਸ਼ਾਂਤ ਹੋ ਕੇ ਬਹਿ ਜਾਣਗੇ। ਵਿਖਾਵਾਂ ਸਬੂਤ? ਉਹ ਵੇ ਬੈਠੇ ਕਿ ਨਹੀਂ ਸ਼ਾਂਤ ਹੋ ਗਏ?
ਆ ਫਿਰ ਉਹ ਨਿਕਲਦੇ ਨਹੀਂ ਨਾ ਵਿੱਚੋਂ।
ਇਹ ਵੀ ਜਮਾਂ ਸ਼ਾਂਤ ਹੋ ਕੇ ਬਹਿ ਜਾਂਦੇ ਹਨਾ।
ਇਹ ਪਤਾ ਕੀ ਚੱਕਰ ਇਹਨਾਂ ਦਾ, ਜਦੋਂ ਮਸ਼ੀਨ ਚੱਲਦੀ ਆ, ਜਦੋਂ ਇਹਨਾਂ ਦੀ ਮਸ਼ੀਨ ਆਪਣੀ ਚੱਲਦੀ ਆ ਵੀਰੇ, ਇਹਨਾਂ ਦਾ ਵੀ ਖਾਣਾ ਦਾਣਾ ਜਿਹੜਾ ਵਿੱਚੋਂ ਨਿਕਲਦਾ, ਜਿਹੜਾ ਕੋਈ ਕੀੜਾ ਪਤੰਗਾ, ਉਹ ਵੀ
ਇਹਨਾਂ ਦਾ ਵੀ ਜ਼ੋਰ ਲਾ ਘਟਦਾ ਸਾਹਮਣੇ ਹੋ ਗਏ। ਹਾਂ, ਪਰ ਇਹ ਵੇਲਾ ਵੀ ਇਹ ਇਹਨਾਂ ਦਾ ਵੀ ਜ਼ੋਰ ਲਾ ਘਟਦਾ।
ਇਹਨਾਂ ਦਾ ਵੀ ਜ਼ੋਰ ਲੱਗ।
ਹੁਣ ਜਮੀ ਨਹੀਂ ਟਿਕਾਈ ਹੈਗੀ, ਵੇਲਾ ਮਸ਼ੀਨ ਦੇ ਥੱਲੇ ਵੜਨ ਨੂੰ ਫਿਰਦੇ ਆ।
ਉਹ ਭਰਾ ਨੇ ਮੈਨੂੰ ਸੱਦਿਆ ਬਾਈ ਉੱਧਰ, ਕਹਿੰਦੇ ਵੀ ਤੂੰ ਇੱਧਰ ਕਿੱਦਾਂ?
ਹਾਂ ਹਾਂ ਹਾਂ
ਮੈਂ ਵੀ ਮੈਂ ਦਿਹਾੜੀ ਤੇ। ਕਹਿੰਦੇ ਫਿਰ ਵੀ?
ਹਾਂ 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 ਕਹਿੰਦਾ ਹਾਲੇ ਤੁਹਾਨੂੰ ਧੁੱਪੇ ਧੋਲੇ ਆ ਕੇ ਕਦੇ।
ਮੈਂ ਵੀ ਮੇਰੇ ਮਾਮੇ ਲੱਗਦੇ ਆ। ਕਹਿੰਦਾ ਆਓ। ਮੈਂ ਵੀ ਮੈਂ ਦਿਹਾੜੀ ਤੇ ਆਇਆ।
ਹਾਂ
ਕਹਿੰਦਾ ਨਾ ਝੂਠ ਮਾਰਦਾ ਬਾਈ, ਫਿਰ ਵੀ ਆ ਭਰਾ ਹੀ ਲੱਗਦੇ ਆ ਬਾਈ।
ਆਇਆ ਕਹਿੰਦਾ ਤੁਹਾਡੇ ਧੁੱਪੇ ਧੋਲੇ ਆ ਗਏ ਆ ਕਦੇ।
ਅਰੇ ਅੜ ਗਿਆ ਹੀ, ਅੜ ਗਿਆ ਹੀ, ਅੜ ਗਿਆ ਹੀ।
ਭਾਊ ਮੈਂ ਕੋ ਨਹੀਂ ਟੋਚਨ ਪਾਉਣਾ ਐ ਮਾਸੇ, ਇਹਨਾਂ ਕਹ ਛੋਟਾ ਕਰ ਲੈ ਇਹਦਾ ਕੁਛ,
ਇਹ ਤਾਂ ਹੈ ਹੀ ਨਹੀਂ ਇਹਦੇ ਵਿੱਚ। ਦੋ ਜਣਾ ਉੱਤੇ ਗਿਆ ਟਰਾਲੀ
ਦਾਣੇ ਹਿਸਾਬ ਦੇ ਹੀ ਆ ਨਾ।
ਹਿਸਾਬ ਤੇ ਆ।
ਵੇਖੀ ਕਿਤੇ ਥੱਲੇ ਤੇ ਨਹੀਂ ਗਿਰ ਗਿਆ, ਵੇਖੀ ਕਿਤੇ ਥੱਲੇ ਤੇ ਨਹੀਂ ਗਿਰ ਗਿਆ।
ਹੈਂ ਨਹੀਂ,
ਉਹਨੂੰ ਕਹ ਛੋਟਾ ਕਰ ਲਾ ਭਾਊ,
ਹੁਣ ਤੇ ਵੱਜਿਆ ਆਪੇ ਕਰ ਲਓ।
ਨਾ ਗਲਤ ਨਹੀਂ ਬੋਲਣਾ।
ਮੈਂ ਇਹਨੂੰ ਕਿਹਾ ਸੀ ਭੈਣ ਚੋਦ ਇੱਕ ਵਾਰੀ ਰੁਕ ਗਿਆ ਤਾਂ ਰੁਕ ਗਿਆ, ਗਿੱਲੀ ਪਟੀ ਆ ਭੈਣ ਚੋਦ ਦੇ।
ਹਾਂ ਆਪਾਂ ਹੀ ਪਰਲੇ ਕੱਢ ਲਈਏ, ਪਰਲੇ ਚ
ਹੈਂ ਪੈ ਲੈਂਦੇ ਜੇ
ਚਲੋ ਆਵੇ ਹੁਣ ਸ਼ਾਂਤ ਹੋ ਕੇ ਬਹਿ ਗਏ, ਵੇਖ ਕਿੱਦਾਂ ਬਹਿ ਗਏ, ਐਨ ਜ਼ੋਰ ਲੱਗ ਰਿਹਾ ਇਹਨਾਂ ਦਾ। ਤੇ ਆਪਣੇ ਮਸ਼ੀਨ ਦੇ ਪਿੱਛੇ ਹੋਵੇ ਕਿੱਦਾਂ ਗਾੜੀ ਗਾੜੀ ਉੱਡਣਗੇ। ਹਾਂਜੀ, ਹੁਣ ਵੱਢ ਲਈਏ, ਮਿਲਦੇ ਆ ਗਾੜੀ ਜੇ ਪ੍ਰਮਾਤਮਾ ਟਲਿਆ ਰਿਹਾ ਤੇ ਡੇਢ ਦੋ ਕਿੱਲੇ ਗਾੜੀ ਹੋਰ ਵੱਢਣੇ ਆ ਹਰਮੀਤ ਦੇ। ਉਹ ਬਈ ਫੋਨ ਤੇ ਫੋਨ ਕਰੀ ਜਾਂਦਾ, ਆ ਜਾ ਯਾਰ ਆ ਜਾ। ਮਾਂ ਭਈ ਆ ਜਾਣਾ ਹੁਣ, ਦਸ ਵੀ ਉੱਡ ਕੇ ਤੇ ਆਪਾਂ ਹੁਣ ਉਰੇ। ਚਲੋ ਪਹੁੰਚਾਂਗੇ, ਕੋਸ਼ਿਸ਼ ਆਪਣੀ ਜਾਰੀ ਆ, ਪਰ ਰਹਿ ਗਏ ਤਿੰਨ ਚਾਰ ਗੇੜੇ, ਇਹ ਲਾ ਕੇ ਪਹੁੰਚਦੇ ਆ ਗੁਰਮੀਤ ਕੋਲ। ਹਾਂਜੀ, ਵੜਦੇ ਵੜਦੇ ਆ ਗਏ ਆਪਾਂ ਖੇੜੀ ਸੇਠੀ ਦੀ ਦੁਕਾਨ ਤੇ। ਫਰੰਟ ਔਗਰ ਦੇ ਵਲ ਗਏ ਟੁੱਟ ਤੇ ਮਸ਼ੀਨ ਲਿਆਉਣੀ ਪੈ ਗਈ, ਕਟਰ ਵਲ ਲਿਆਉਣਾ ਪੈ ਗਿਆ ਖੇੜੀ, ਕੰਮ ਵਿੱਚੇ ਰਹਿ ਗਿਆ। ਬਾਕੀ ਕੀ ਕਰ ਸਕਦੇ ਆ, ਹੁਣ ਲੱਗਾ ਹੋਇਆ ਵਲ ਲਾਉਣ ਵਿਜੈ। ਵਲ ਕਰੈਕਿੰਗ ਹੋ ਗਏ ਸੀਗੇ ਦੋ ਮੰਨੋ, ਵਿੱਚੇ ਰਹਿ ਛੱਡਣਾ ਪੈ ਗਿਆ, ਡਿੱਗੇ ਲਾਂਗੇ ਜਾ। ਇੱਧਰ ਫੋਰਮੈਨ ਬੁੱਛਾਂ ਦੀ ਠੁਕਾ ਠਕਾਈ ਕਰੀ ਜਾਂਦਾ। ਫੋਰਮੈਨਾ ਸਤਿ ਸ਼੍ਰੀ ਅਕਾਲ। ਉਧਰ ਖਲੋਤੀ ਇੱਕ ਸੁਰਿੰਦਰਾ। ਕੀ ਹਾਲ ਹੈ? ਇਹ ਲਾਲ ਕਰ ਕਰ ਸੁੱਟੀ ਜਾਂਦਾ ਤੂੰ ਹੈਂ ਓਏ, ਲਾਲ ਕਰ ਕਰ ਸੁੱਟੀ ਜਾਂਦਾ। ਬਾਕੀ ਝੋਨੇ ਬਹੁਤ ਡਿੱਗੇ ਉਹਦਾ ਕਰਕੇ। ਹਲ ਝਾੜ
ਰਹਿਣ ਦੇ, ਲਾਈਟ ਪੈ ਜੂਗੀ ਇੱਕ।
ਤੇਰੇ ਕੋ ਨਹੀਂ ਪੈਂਦੀ।
ਜਿਹੜੇ ਦੇਖੂਗਾ ਉਹਦੇ ਨੀ ਪਊਗੀ।
ਫੋਨ 'ਚ ਸਹੀ ਵੇਖਦਾ ਵਿਜੈ, ਹੈਂ ਫੋਨ 'ਚ ਐ ਦੇਖਦਾ ਵਧੀਆ, ਮੋਰਾ ਨਾ ਕਰਦੀ। ਚਲੋ ਜੀ, ਅੱਜ ਦੀ ਵੀਡੀਓ ਦਾ ਕਰਦੇ ਐਂਡ। I hope ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਧੰਨਵਾਦ ਜੀ।